ਬਿੱਲਿਆ, ਆਪਾਂ ਕੋਈ ਵੀ ਕੰਮ ਕਰਦੇ ਆ, ਕਿਸੇ ਦੇ ਸੇਵਾ, ਉਹਦਾ ਫਲ ਮਿਲਦਾ, ਮੈਨੂੰ ਇਹ ਪਤਾ।
ਉਹ
ਕੋਈ ਵੀ ਆ, ਚਾਹੇ ਆਪਾਂ ਮਿੱਟੀ ਰੱਖ ਕੇ ਬਹਿ ਜਾਈਏ, ਉਹ ਵੀ ਵਰ ਦਿੰਦੀ ਆ ਤੇਰਾ ਕਹਿਣਾ।
ਇਹ ਤਾਂ ਹੈ ਗੱਲ।
ਗੱਲ ਮੰਨਣ ਦੀ ਆ ਬਿੱਲੇ। ਸੇਵਾ ਕਰਦਾ ਕਿਸੇ ਤੇ ਹਨਾ, ਰਹਿਮ ਕਰਨ ਦਾ ਇਹ ਫਲ ਮਿਲਦੇ ਨੇ ਬਿੱਲਿਆ। ਬਿੱਲੇ ਹੁਣ ਨਾ ਛੇੜਿਆ ਕਰ ਵੀਰੇ, ਤੂੰ ਬੁੜਾ ਹੋ ਗਿਆ।
ਹਾਂ
ਉਮਰ ਦੇ ਮੁਤਾਬਕ ਇਹ ਚੱਲਦਾ ਝੋਟਾ। ਬੁਲਟ ਹਰ ਇੱਕ ਨੂੰ ਨਹੀਂ ਮਿਲਦਾ, ਸ਼ਨੀਦੇਵ ਦੀ ਸਵਾਰੀ ਹੈ ਝੋਟਾ।
ਤੇ ਹਾਂ, ਇਹ ਤਾਂ ਹੈ ਗੱਲ।
ਇੱਕ ਕਿਸਮ ਦਾ ਝੋਟਾ ਹੀ ਹੁੰਦਾ ਨੇ, 20-25 ਦੀ ਐਵਰੇਜ ਦੇਣੀ ਆ।
ਤੇ
ਤੇ ਭਾਈ ਪਕੌੜੇ ਰੱਖਤੇ ਆਪਾਂ ਨੇ ਤੇਰੀ ਵਿਸਾਖੀ ਤੇ। ਆਹ ਰਵਿਦਾਸ ਮਹਾਰਾਜ ਵਾਲਾ ਮੰਨਿਆ ਜਾਊਗਾ ਤੇ ਨਾਲੇ ਆਪਣੇ ਵਿਸਾਖੀ ਹੈ ਨਾ, ਨਾਲ ਮਿਲ ਕੇ ਹੀ ਹੋਣਾ ਵੀਰੇ, ਇਕੱਲਾ ਤਾਂ ਇਕੱਲਾ ਹੀ ਹੁੰਦਾ ਨਾ। ਇਕੱਲਾ ਤਾਂ ਕਹਿੰਦਾ ਵਣ ਦੇ ਵਿੱਚ, ਜੰਗਲ ਦੇ ਵਿੱਚ ਦਰਖਤ ਵੀ ਨਹੀਂ ਹੋਣਾ ਚਾਹੀਦਾ। ਬਾਕੀ ਤੁਹਾਡੇ ਸਹਿਯੋਗ ਨਾਲ ਬਾਈ ਕਿਰਪਾ ਹੋ ਜਾਣੀ ਹੈ ਨਾ, ਡਿਊਟੀ ਹੁੰਦੀ ਆ ਬਾਈ। ਚੰਗਾ ਬਾਈ, ਫਤਿਹ ਬਿੱਲਿਆ।
ਬਾਅਦ 'ਚ ਗੱਡੀ ਚਲਾਉਂਦਾ ਸੀਗਾ ਮੈਂ, ਤਾਂ ਹੀ ਨੀ ਚੱਕ ਹੋਇਆ ਫਿਰ ਮੇਰੇ ਤੋਂ। ਤੈਨੂੰ ਪਤਾ ਹੀ ਆ, ਸਵਾਰੀਆਂ ਸਵੂਰੀਆਂ ਚੜਾਉਣੀਆਂ ਲਾਹੁਣੀਆਂ।
ਨਹੀਂ ਨਹੀਂ, ਮੈਨੂੰ ਬਹੁਤ ਵਧਾਈਆਂ ਹੋਈਆਂ। ਮੈਂ ਜ਼ਰੂਰ ਉੱਤੇ ਪਾਉਣਾ ਵੀ ਸ਼ਮਸ਼ੇਰ ਨੂੰ ਭਾਈ ਮੈਂ ਕੁਛ ਨਹੀਂ ਦਿੱਤਾ ਨਾ ਲਿਆ, ਵੀ ਇਹਨੂੰ ਸ਼ਨੀਦੇਵ ਨੇ ਕੰਮ ਤੇ ਚਾੜਤਾ।
ਹਾਂ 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 ਹਾਂ, ਠੀਕ ਆ।
ਨਾਲੇ ਬੱਸ ਵੀ ਤੈਨੂੰ ਸਵਾਰੀ ਵਾਲੀ ਮਿਲ ਗਈ।
ਹਾਂ ਜੀ।
ਹਾਂ ਵਧੀਆ, ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖ, ਉਹਦੇ ਵਿੱਚ ਡਿਊਟੀ ਕਰ। ਤੁਸੀਂ ਆਪਣੇ ਸ਼ਨੀਦੇਵ ਦੇ ਮਤਲਬ ਭਗਤ ਹੋ ਨਾ, ਰੱਬ ਦੇ ਬਾਬੇ ਨਾਨਕ ਦੇ।
ਹਾਂ ਹਾਂ ਹਾਂ।
ਜੇ ਹੁਣ ਮੰਨ ਲਾ ਮੈਂ ਆਪਣੇ ਆਪ ਨੂੰ ਵੀ ਦੇਖਦਾ ਹੁੰਦਾ, ਘਰੇ ਆਪਾਂ ਕੰਟਰੋਲ ਕਰ ਲੈਂਦੇ ਆ ਵੀ ਆਹ ਚੀਜ਼ ਖਾਣੀ ਨਹੀਂ ਯਾਰ, ਆਹ ਚੀਜ਼ ਖਾਣੀ ਨਹੀਂ। ਜੇ ਕਿਤੇ ਹੁਣ ਵਿਆਹ ਵੂਹ ਤੇ ਚਲੇ ਜਾਓ, ਫਿਰ ਕਹਿੰਦਾ ਦੇਖ ਲਾ ਥੋੜਾ ਜਿਹਾ, ਖਬਰਾਂ ਕੀ ਕਰ ਹੋਣਾ, ਇੱਕ ਦਿਨ ਖਾ ਲਾਂਗੇ ਤਾਂ ਕੀ ਹੋ ਜੂ।
ਇਹ ਤਾਂ ਗੱਲ ਆ, ਉਹੀ ਗੱਲ ਆ ਯਾਰ।
ਨਹੀਂ, ਮਨ ਖਿੱਚ ਕੇ ਉੱਥੇ ਹੀ ਲਿਆਉਣ ਦੀ ਕੋਸ਼ਿਸ਼ ਕਰਦਾ, ਜੇ ਕੰਟਰੋਲ ਹੋ ਗਿਆ ਤਾਂ ਵਧੀਆ, ਨਹੀਂ ਹੋ ਗਿਆ ਤੇ ਗਿਆ।
ਹੁਣ ਤੇਰੇ ਵਰਗੇ ਨਾਲ ਕੱਲ ਮੇਰੀ ਗੱਲ ਹੋਈ, ਉਹ ਕਹਿੰਦਾ ਬੁੱਲੇ ਨੇ ਕਿਹਾ ਇੱਧਰੋਂ ਪੱਟਣਾ ਇੱਧਰ ਲਾਉਣਾ। ਮੈਂ ਕਿਹਾ ਇਹਨੂੰ ਪੱਟ ਕੇ ਲਾ ਕੇ ਦਿਖਾ।
ਨਹੀਂ ਲੱਗਦਾ ਇੰਨੀ ਜਲਦੀ।
ਮੈਂ ਕਿਹਾ ਇਹ ਥੋੜ੍ਹਾ ਵੀ ਬੁੱਲੇ ਸ਼ਾਹ ਤਾਂ ਇਸ ਪਦਵੀ ਦੇ ਮਾਲਕ ਸੀਗੇ।
ਹਾਂ,
ਤੇ ਅਸੀਂ ਉਹਨਾਂ ਦੀਆਂ ਹਾਂ ਸਿੱਖਿਆ ਲੈ ਕੇ ਬਣ ਸਕਦੇ ਹਾਂ, ਪਰ ਐਂ ਥੋੜ੍ਹਾ ਵੀ ਦਰਖਤ ਤੇ ਪੱਟ ਕੇ ਉੱਧਰ ਲਾਉਣਾ, ਇਹ ਮਨ ਦਾ ਪੱਟਣਾ ਬਾਈ, ਇਹ ਲਾਉਣਾ ਹੀ ਔਖਾ,
ਦੁਨੀਆਦਾਰੀ ਚੋਂ ਕੱਢਣਾ ਹੀ ਬਹੁਤ ਔਖਾ।
ਫੇਰ ਪੱਟਣਾ ਬਹੁਤ ਔਖਾ, ਲਾਉਣਾ ਪੱਟਣਾ ਹੀ ਔਖਾ, ਪਹਿਲੀ ਤਾਂ ਗੱਲ ਹੈ।
ਹਾਂ, ਹੁਣ ਜਿਹੜੇ ਮਹਾਂਪੁਰਸ਼ ਨੇ ਆਪਣਾ ਬੰਦਗੀ ਕਰਦੇ ਨੇ, ਜਿਵੇਂ ਅਗਲਾ ਕਹਿੰਦਾ ਜੀ ਇੰਨੇ ਸਾਲ ਭੋਰੇ 'ਚ ਰਹੇ, ਇੰਨਾ ਚਿਰ ਭੋਰੇ 'ਚ ਰਹੇ, ਉਹਨਾਂ ਦਾ ਮਤਲਬ ਤਾਂ ਇਹੀ ਆ ਵੀ ਜਿਹੜਾ ਦੁਨੀਆਦਾਰੀ ਤੋਂ ਥੋੜਾ ਜਿਹਾ ਖਿਆਲ ਚੱਕਿਆ ਜਾਂਦਾ। ਜਿਵੇਂ ਆਪਾਂ ਜਾਂਦੇ ਆਉਂਦੇ ਦੇਖਦੇ ਆ, ਮਨ ਜਦੇ ਲਿਆ ਕੇ ਮੂਹਰੇ ਗੱਲ ਮਾਰਦਾ ਵੀ ਆਹ ਗੱਲ ਉੱਥੇ ਆਏ ਸੀ, ਆਹ ਗੱਲ ਉੱਥੇ ਆਏ ਸੀ। ਉਹ ਦੁਨੀਆਦਾਰੀ ਤੋਂ ਧਿਆਨ ਹਟਾਉਣ ਦੇ ਮਾਰੇ ਹੀ ਆ ਵੀ ਥੋੜਾ ਜਿਹਾ ਧਿਆਨ ਹਟ ਜਾਵੇ, ਗੱਲ ਪੁਰਾਣੀ ਹੋ ਜਾਵੇ, ਫਿਰ ਉਹ ਦਿਮਾਗ ਡਿਮ ਡਿਮ ਖੜਦਾ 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 ਫਿਰ ਆਪੇ ਕੰਟਰੋਲ ਆ ਜਾਂਦਾ।
ਹਾਂ, ਫਿਰ ਟਿਕਾ 'ਚ ਖੜਾਉਣਾ ਪੈਂਦਾ, ਇੱਕੋ ਲੱਤ ਖੜਦਾ ਵੀ ਨਹੀਂ, ਇਹ ਮੈਂਟਲ ਹੋ ਜੂ, ਮੈਂਟਲ ਹੋ ਜੂ, ਬੰਨ ਕੇ ਦਿਖਾ।
ਨਹੀਂ ਖੜਦਾ। ਮੈਂ ਕਹਿੰਦਾ ਦੁਨੀਆ ਭਰ ਦੀਆਂ ਗੱਲਾਂ ਦਿਖਾ ਦੂਗਾ ਵੀ ਆਹ ਚੀਜ਼ ਐਂ ਤੀ ਯਾਰ, ਉੱਥੇ ਆਹ ਚੀਜ਼ ਐਂ ਤੀ, ਬੰਦੇ ਨੂੰ ਜਦੇ ਪਤਾ ਲੱਗਦਾ ਵੀ ਉਹ ਤਾਂ ਗੱਲ ਮੈਂ ਪਿੱਛੇ ਹੀ ਛੱਡ ਗਿਆ, ਤਾਂ ਕਿਤੇ ਹੋਰ ਹੀ ਪਹੁੰਚ ਗਿਆ।
ਇਦੋਂ ਉੱਤੇ ਬੜਾ ਨੈਟ ਹੋ ਸਕਦਾ?
ਨਹੀਂ ਹੋ ਸਕਦਾ।
ਤੇ ਉਹ ਗੱਲ ਆ ਪਿੰਦਰਾ, ਇਹ
ਇੱਕ ਹੁੰਦਾ ਵੀ ਬੰਦੇ ਨੂੰ ਪਤਾ ਨਹੀਂ, ਪਤਾ ਵੀ ਬੰਦੇ ਨੂੰ ਸਭ ਕੁਝ ਹੈ।
ਬਿਲਕੁਲ ਸਾਰਾ ਨੈਚੁਰਲ ਪਤਾ ਹੈ,
ਹੁਣ ਬੰਦਾ ਕਹਿੰਦਾ, ਬਹੁਤ ਬੰਦੇ ਇਹ ਕਹਿੰਦੇ ਆ ਪਰਮਾਤਮਾ ਹੈ ਨੀਗਾ, ਪਰ ਉਹ ਬੰਦੇ ਤੇ ਜਦ ਦੁੱਖ ਤਕਲੀਫ ਆਉਂਦੀ ਆ, ਕੋਈ ਸੱਟ ਲੱਗਦੀ ਆ, ਅਗਲਾ ਹਾਏ ਉਹ ਰੱਬਾ ਮਰ ਗਿਆ। ਉਹਨੂੰ ਪੁੱਛੇ ਵੀ ਰੱਬ ਤਾਂ ਹੈ ਹੀ ਨਹੀਂ, ਤੂੰ ਕਿਹੜੇ ਰੱਬ ਨੂੰ ਯਾਦ ਕਰਦਾ ਫਿਰ ਹੁਣ?
ਇੱਕਣਾ ਆ ਵੀਰੇ, ਜਦੋਂ ਡੰਡਾ ਪੈਂਦਾ ਉਹਦਾ ਖੜਕਾ ਥੋੜੋ ਆ।
ਉਹੀ ਗੱਲ ਆ ਵੀ ਗੱਲ ਤਾਂ ਮੰਨ ਲੈਣ ਦੀ ਆ, ਜੇ ਕਿਸੇ ਨੇ ਕੋਈ ਗੱਲ ਮੰਨ ਲਈ, ਵਿਸ਼ਵਾਸ ਆ ਗਿਆ, ਬਸ ਵਿਸ਼ਵਾਸ ਹੀ ਰੱਬ ਆ, ਰੱਬੇ ਵਿਸ਼ਵਾਸ ਆ।
ਮੰਨਣ ਦੇ ਵਿੱਚ ਬਸ ਉਹੀ ਆ, ਉਹ ਇੱਕ ਤਾਂ ਨਾ, ਬਾਕੀ ਅਨੇਕ ਨੇ, ਗਿਣਤੀ ਉਹ ਨਹੀਂ।
ਬਿਲਕੁਲ ਬਿਲਕੁਲ।
ਚੰਗਾ ਫਿਰ 10 ਮਿੰਟ ਵਧੀਆ ਬੀਤ ਗਏ।
ਚਲੋ ਠੀਕ ਹੈ।
ਫਤਿਹ।
ਠੀਕ ਹੈ, ਫਤਿਹ ਭਾਈ।